ਬੈੱਡ। ਚਲੋ ਵੀ, ਚੱਲੀਏ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਆਪ ਜੀ ਦਾ ਨਵੇਂ ਬਲੌਗ ਵਿੱਚ। ਅੱਜ ਅਸੀਂ ਆਏ ਹਾਂ ਮਹਿੰਦਰਾ ਦੀ medical ਚੈੱਕ ਕਰਾਉਣ ਲਿਜਾਣਾ ਇਹਨੂੰ। ਪਹਿਲਾਂ ਅਸੀਂ ਇਹਦੀ ਨਹਾਈ ਧੋਈ ਕਰਵਾ ਦਈਏ, ਪਾਣੀ ਮਰਾ ਦਈਏ ਇਹਦੇ ਵਿਚਾਰੇ ਤੇ, ਗਰਦਾ ਗੁਰਦਾ ਕਾਫੀ ਪਿਆ ਹੋਇਆ। ਤੇ ਇਸ ਤੋਂ ਬਾਅਦ ਇਹਨੂੰ ਏਜੰਸੀ ਲੈ ਕੇ ਜਾਣਾ ਆਪਾਂ ਨੇ, ਤੇ ਆਪਾਂ ਬਾਹਰੋਂ ਹੀ ਇਹਨੂੰ ਕਿਤੇ ਧਵਾ ਲਈਏ। ਤੇ ਬਣੇ ਰਹੋ ਸਾਡੀ ਵੀਡੀਓ ਦੇ ਨਾਲ। ਦੇਖਦੇ ਹਾਂ ਅੱਜ ਕੀ ਕਰਾਉਂਦੇ ਆ ਇਹਦਾ। ਆ ਜਾਓ ਜੀ। ਆਪਣੇ ਸਰਵਿਸ ਵਾਲਾ ਬਾਈ ਤਾਂ ਕਹਿੰਦਾ ਸੀਗਾ ਇਹ 2 ਘੰਟੇ ਲੱਗ ਜਾਣੇ ਨੇ, ਇੱਕ ਟਰੱਕ ਖੜ੍ਹਾ ਵੀ ਇਹਦੀ ਵਾਸ਼ ਕਰਨੀ ਆ, ਇੱਕ ਉਹ ਖੜ੍ਹਾ। ਤੇ ਅਸੀਂ ਕਿਹਾ ਵੀ ਸਾਨੂੰ ਤਾਂ ਪਾਣੀ ਓ ਮਾਰ ਦੇ, ਵੀ ਅਸੀਂ ਸਰਫ ਸੁਰਫ ਕੁਝ ਨਹੀਂ ਬਣਾਉਣਾ ਹਜੇ, ਵੀ ਏਜੰਸੀ ਲੈ ਕੇ ਜਾਣਾ ਤਾਂ ਫਿਰ ਗਰਦਾ ਵਗੈਰਾ ਸਾਫ਼ ਹੋ ਜਾਊਗਾ। ਤੇ ਤੁਸੀਂ ਇਹਨੂੰ ਧੋ ਦਿਓ। ਫਿਰ ਉਹ ਮੰਨ ਗਿਆ, ਜਦ ਇਹ ਪਾਣੀ ਮਾਰਨ ਲੱਗ ਗਿਆ, ਜਦ ਉਹ ਕਹਿੰਦਾ ਧੋ ਦਿੰਦੇ ਆ। ਧੋਤਾ ਗਿਆ ਜੀ, ਵਾਸ਼ਿੰਗ ਹੋ ਗਈ ਇਹਦੀ। ਹੁਣ ਅਸੀਂ ਚੱਲੇ ਹਾਂ ਏਜੰਸੀ ਨੂੰ। ਬਣੇ ਰਹੋ ਜੀ ਸਾਡੀ ਵੀਡੀਓ ਨਾਲ।
ਇੰਡੋ ਫਾਰਮ ਰਾਹ ਦੇ ਵਿੱਚ ਜਮਾਂ ਹੀ ਬਹੁਤ ਆ ਅੱਜ ਭੀੜ, ਟਰੈਕਟਰ ਖੜਾਉਣ ਨੂੰ ਵੀ ਜਗ੍ਹਾ ਨਹੀਂ। ਲਓ ਜੀ, ਸਮਰਾਲੇ ਏਜੰਸੀ 'ਚ ਪਹੁੰਚ ਗਏ, ਪਰ ਇੱਥੇ ਗੇਟ ਦੇ ਅੰਦਰ ਜਾਣ ਨੂੰ ਵੀ ਜਗ੍ਹਾ ਨਹੀਂ ਹੈਗੀ। ਲਓ ਜੀ, ਆਪਣਾ NOVO ਲੱਗ ਗਿਆ ਸਰਵਿਸ ਤੇ ਨੰਬਰ ਤੇ। ਤੇ ਵਰਕਰ ਨੇ ਜਿਹੜੇ ਸਰਵਿਸ ਕਰਨੀ ਆ, ਉਹ ਰੋਟੀ ਖਾਣ ਗਏ ਨੇ ਅਜੇ। ਲੰਚ ਬ੍ਰੇਕ ਹੋਇਆ ਹੋਇਆ, ਤੇ ਲੰਚ ਤੋਂ ਬਾਅਦ ਸਰਵਿਸ ਕਰਦੇ ਨੇ। ਆਓ ਤੁਹਾਨੂੰ ਏਜੰਸੀ ਦੇ ਟਰੈਕਟਰ ਦਿਖਾਈਏ। ਆਹ ਖੜਾ ਜੀ ਅਰਜਨ 605 ਨਵਾਂ। ਆਹ NOVO, ਆਹ NOVO ਮਹਿੰਦਰਾ NOVO 605। ਆਹ 255 ਮਹਿੰਦਰਾ DI। 605 ਜ਼ਿਆਦਾ ਨੇ ਸਾਰੀ। NOVO 605 60 horse power. ਆਹ ਖੜਾ 655 NOVO Mahindra.
ਆ 585 ਮਹਿੰਦਰਾ ਯੂਵੋ। ਲਓ ਜੀ, ਇਹ ਸਮਰਾਲੇ ਦੀ ਏਜੰਸੀ ਹੈ ਮਹਿੰਦਰਾ ਵਾਲਿਆਂ ਦੀ। ਆਹ ਬੋਰਡ। ਲਓ ਜੀ, ਆਪਣਾ ਮੁੰਡਾ ਲੱਗਿਆ ਹੋਇਆ ਡੀਜ਼ਲ ਲੈਣ, ਪੰਪ ਮਾਰਨ। ਦੂਆ ਤੇਲ ਪਾਤਾ?
ਪਾਉਣਾ ਜੀ।
ਲਓ ਜੀ, ਮੋਬਿਲ ਆਇਲ ਪਾਉਣ ਲੱਗ ਗਏ।
ਇਹ ਕਿਹੜਾ ਆਪਣਾ 21 ਮਾਡਲ ਹੈ?
ਆ ਜੀ ਮਹਿੰਦਰਾ 585 ਯੂਵੋ, ਇਹ 4 ਵੀਲ ਡਰਾਈਵ ਤੇ ਇਹਦੇ ਵਿੱਚ PTO forward ਤੇ ਰਿਵਰਸ ਹੀ ਆ ਤੇ ਗੇਅਰਾਂ ਵਿੱਚ ਨਹੀਂ ਹੈਗੀ। ਜਿਹੜਾ ਹੁਣ ਆਹ ਨਵੇਂ ਮਾਡਲ ਦੇ ਵਿੱਚ ਆਇਆ, ਇਹਦਾ ਕਲਰ ਵੀ ਦੂਜਾ ਤੇ ਇਹਦੀ ਜਿਹੜੀ PTO ਆ, ਉਹ ਤਿੰਨ ਸਪੀਡਾਂ 'ਚ ਆ, ਮੀਡੀਅਮ, ਲੋ ਤੇ ਹਾਈ 'ਚ। ਇਹ ਗੇਅਰਾਂ ਨਾਲ। ਉੱਪਰ ਚੜ੍ਹ ਕੇ ਦੇਖੀਏ। ਟਰੈਕਟਰ ਤਾਂ ਇਹ ਵੀ ਖੁੱਲ੍ਹਾ ਆ ਨਾ ਬੈਠਣ ਨੂੰ।
ਮਿੱਟੀ ਘੱਟ ਨਹੀਂ।
ਇਹ 585। ਚਾਰ ਪੰਜ ਗੇਅਰ ਨੇ ਰਿਵਰਸ ਦੇ ਨਾਲ, ਮੀਡੀਅਮ, ਲੋ, ਹਾਈ।
ਆਹ ਵਾਲਾ ਬਲੋਰ ਹੀ ਬਹੁਤ ਆ, ਘਰੇ ਰੱਖਿਆ ਹੋਵੇ।
ਹਾਂ, ਬਲੋਰ ਜਿਹਾ ਹੀ ਕਹਿਣਾ ਮੈਂ, ਉਹ ਬਲੋਰ ਲਿਆ ਵੇ, ਬਲੋਰ ਬਹੁਤ ਆ।
ਆਹ 1000 ਰੁਪਏ ਦਾ ਲੈ ਕੇ ਆਇਆ।
ਹਾਂ, 1000 ਕੁ ਰੁਪਏ ਦਾ ਹੀ ਆਉਂਦਾ। ਹਾਂ, ਇੱਕ ਐਂ ਗਰਦਾ ਗੁਰਦਾ ਜਿੱਥੇ ਵੀ ਮੈਂ ਹੈਗਾ, ਜਿਵੇਂ ਏਅਰ ਕਲੀਨਰ 'ਚ ਆ ਗਿਆ, ਕਿਤੇ ਵੀ ਹੋ ਗਿਆ, ਸਾਫ਼ ਹੋ ਜਾਂਦਾ। ਆ ਬਰੀਕ ਜਿਹੀ ਮਿੱਟੀ ਹੈ ਨਾ ਜਿਹੜੀ, ਇਹ ਜੰਮ ਜਾਂਦੀ ਆ ਵਿੱਚ।
ਹਾਂ।
ਲਓ ਜੀ, ਚਾਹ ਆ ਗਈ। ਚਾਹ ਪੀਓ ਬਈ ਪਹਿਲਾਂ।
ਤੇ ਪਾਣੀ ਪੀਣਾ ਪਹਿਲਾਂ?
ਪਾਣੀ ਵੀ ਪੀਵਾਂਗੇ, ਪਹਿਲਾਂ ਪਾਣੀ ਪੀਵਾਂਗੇ, ਫਿਰ ਚਾਹ ਪੀਵਾਂਗੇ ਬਈ। ਤੂੰ ਤਾਂ ਚਾਹ ਚੱਕ ਲਈ, ਤੂੰ ਤਾਂ ਪਾਣੀ ਘੱਟੇ ਪੀਂਦਾ।
ਟਾਈਟ ਚਲਾਏਂਗੇ ਉਹ ਤਾਂ ਪ੍ਰੋਬਲਮ ਦਊਗੀ, ਠੀਕ ਹੈ ਨਾ? ਦਊਗਾ। ਹਜੇ ਦੇਖ ਲਓ ਕਿੰਨੀਆਂ ਚੂੜੀਆਂ ਖੁੱਲ੍ਹ ਗਈਆਂ, ਜੇ ਨਾਲ ਦੀ ਨਾਲ ਪਲੇ ਪਾਈ ਜਾਵੇ ਤਾਂ ਘੱਟ ਖੁੱਲ੍ਹਦੀ ਹੈ, ਠੀਕ ਹੈ ਨਾ? ਪਹਿਲਾਂ
ਹੌਲੀ ਹੌਲੀ, ਬਸ ਠੀਕ ਹੈ। ਨਹੀਂ, ਨਾਰਮਲ, ਨਾਰਮਲ ਹੱਥ ਨਾਲ। ਬਸ ਇੱਥੇ ਆਉਣਾ ਚਾਹੀਦਾ ਹੈ ਨਾ?
ਇੱਥੇ।
ਉਹਦੇ ਬਰਾਬਰ ਆਉਣਾ ਚਾਹੀਦਾ ਨਟਾਂ।
ਇੱਥੇ ਜਾ ਕੇ ਬੈਰਿੰਗ, ਜਦੋਂ ਲੋਹਾ ਲੋਹੇ ਨੂੰ ਵੱਢਦਾ ਜੀ, ਬੈਰਿੰਗ ਦੀ ਟੱਕਰ ਲੱਗ ਜਾਂਦੀ ਹੈ। ਜਦੋਂ ਵੱਢਦਾ ਉਹ, ਆਟੋਮੈਟਿਕ ਹੀ ਫਿੰਗਰਾਂ ਬਾਹਰ ਆਈ ਜਾਂਦੀਆਂ ਹੁੰਦੀਆਂ। ਜਿਉਂ ਜਿਉਂ ਫਿੰਗਰ ਬਾਹਰ ਆਈ ਜਾਂਦੀ ਨਾ, ਟਾਈਟ ਹੋਈ ਜਾਂਦਾ। ਬਹੁਤ ਬੰਦਿਆਂ ਦੀ ਆਦਤ ਹੁੰਦੀ ਹੈ ਕਲੱਚ ਤੇ ਪੈਰ ਰੱਖਣ ਦੀ। ਉਹਦਾ ਉਹ ਵੀ ਟਰੈਕਟਰ ਬਹੁਤ ਇੰਨੇ ਕੰਫਰਟੇਬਲ ਬਣਾਤੇ ਆ, ਪੈਰ ਰੱਖਣ ਦੀ ਲੋੜ ਹੀ ਨਹੀਂ ਪੈਂਦੀ।
ਨਹੀਂ ਰੱਖਦੇ ਪੈਰ, ਨਹੀਂ ਰੱਖਦੇ। ਪੈਰ ਤਾਂ ਮੇਰੀ ਪਹਿਲਾਂ ਤੋਂ ਹੀ ਆ।
ਹਾਂ, ਥੋੜ੍ਹੀ ਜਿਹੀ ਪਲੇ ਰਹੂਗੀ ਤਾਂ ਲੋਡ ਰਹੂਗਾ ਨਾ ਉਹ ਜੋ।
ਹੁਣ ਚਲਾਈ ਚ ਆਪਣੇ ਆਪ ਹੀ ਦੱਸੂਗਾ, ਟਰੈਕਟਰ ਨੇ ਦੱਸਣਾ। ਪਹਿਲਾਂ ਟਰੈਕਟਰ ਲੋਡ ਲੈ ਕੇ ਤੁਰਦਾ ਹੋਊਗਾ, ਹੁਣ ਟਰੈਕਟਰ ਨੇ ਆਰਾਮ ਨਾਲ ਤੁਰਨਾ, ਖੁਸ਼ ਹੋ ਕੇ ਚੱਲੂਗਾ।
ਬਣਵਾਵਾਂ ਬਈ।
ਸਾਡੇ ਟਰੈਕਟਰ ਦੀ ਹੋ ਗਈ ਸਰਵਿਸ ਤੇ ਸੇਵਕ ਲੈ ਗਿਆ ਬਾਹਰ। ਅਸੀਂ ਉਹਦੀ ਟੇਪ ਠੀਕ ਕਰਾਉਣੀ ਆ। ਤੇ ਆਹ ਆਪਣੇ ਮੁੰਡਾ ਜਿਹੜਾ ਜਿਹਨੇ ਸਰਵਿਸ ਕਰੀ ਆ, ਤੇ ਬਹੁਤ ਵਧੀਆ ਸਰਵਿਸ ਕਰੀ ਆ ਇਹਨਾਂ ਨੇ। ਤੇ ਇਹਨਾਂ ਨੇ ਬਰੀਕੀ ਨਾਲ ਸਾਰਾ ਸਮਝਾਇਆ ਵੀ ਆਹ ਚੀਜ਼ ਚੈੱਕ ਕਰਦੇ ਰਿਹਾ ਕਰੋ। ਜਿਵੇਂ ਕਲੱਚ ਟਾਈਟ ਹੋ ਜਾਂਦਾ ਤਾਂ ਉਹ ਦੱਸਿਆ ਸਾਨੂੰ ਵੀ ਇਹਨੂੰ ਪਲੇ ਹੋਣੀ ਚਾਹੀਦੀ ਆ। ਤੇ ਅਸੀਂ ਜਦ ਦਾ ਨਵਾਂ ਟਰੈਕਟਰ ਲਿਆ ਸੀ, ਕੁਛ ਚੈੱਕ ਕਰਿਆ ਹੀ ਨਹੀਂ ਹੈਗਾ। ਸਾਨੂੰ ਤਾਂ ਜਿਵੇਂ ਏਜੰਸੀ ਵਾਲੇ ਉਰੋਂ ਸਰਵਿਸ ਕਰਕੇ ਤੋਰ ਦਿੰਦੇ ਨੇ, ਤਾਂ ਉੱਕਣੇ ਚਲਾਈ ਜਾਂਦੇ ਸੀ। ਪਰ ਇਹ ਮੁੰਡੇ ਨੇ ਬਹੁਤ ਵਧੀਆ ਜਾਣਕਾਰੀਆਂ ਦਿੱਤੀਆਂ ਸਾਨੂੰ ਤੇ ਇਹਦਾ ਬਹੁਤ ਬਹੁਤ ਧੰਨਵਾਦ। ਰਾਜੇ, ਨਾਂ ਕੀ ਆ ਆਪਣਾ?
ਮੇਰਾ ਨਾਮ ਸ਼ੰਕਰ ਹੈ ਜੀ, ਪਿੰਡ ਕੋਟ ਗੰਗੂਰਾ ਹੈ, ਏਜੰਸੀ ਸਮਰਾਲਾ।
ਏਜੰਸੀ ਸਮਰਾਲਾ ਮਹਿੰਦਰਾ ਤੋਂ।
ਹਾਂਜੀ।
ਪਿੰਡ ਕੋਟ ਗੰਗੂਰਾ, ਸ਼ੰਕਰ ਨਾਂ ਆ। ਤੇ ਤੇਰਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ।
ਹੈਂ, ਬਹੁਤ ਵਧੀਆ ਸਰਵਿਸ ਕਰੀ ਆ। ਹਾਂ, ਤੇਰਾ thank you. ਲਓ ਜੀ, ਆਹ ਦੇਖੋ ਸ਼ਹਿਰ ਸਮਰਾਲਾ। ਭੀੜ ਬਹੁਤ ਆ। ਹੈਂ? ਠੀਕ ਹੈ ਫਿਰ। ਸੋਨਾਲੀਕਾ ਨੂੰ ਮਸ਼ੀਨ। ਲਓ ਜੀ, ਪਹੁੰਚ ਗਏ ਘਰ। ਹੈਂ? ਆ ਚੱਕੀਂ ਮੋਬਿਲ ਆਇਲ। ਇਹ ਕੂਲੈਂਟ ਆ ਇਹ। ਲਓ ਜੀ, ਆਪਾਂ ਪਹੁੰਚ ਗਏ ਘਰ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ ਤੇ ਸਬਸਕ੍ਰਾਈਬ ਕਰ ਦਿਓ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। Thank you.